ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਆਪਣੇ ਚੈਨਲ Punjabi Vloggar simar ਵਿੱਚ। ਤਾਂ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਸਾਡਾ ਰਹਿਣ ਸਹਿਣ ਕਿੱਦਾਂ ਦਾ ਹੋ ਗਿਆ ਵਾ, ਹੈ ਨਾ? ਮੀਨਸ ਪੁਰਾਣੇ ਬਜ਼ੁਰਗ ਇੰਨਾ ਇੰਨਾ ਸਾਲ ਜਿਹੜਾ ਜਿਉਂਦੇ ਰਹਿੰਦੇ ਸੀਗੇ, ਉਹਨਾਂ ਦਾ ਕਿਆ ਕਾਰਨ ਹੁੰਦਾ ਸੀਗਾ? ਦੇਖੋ ਜੀ, ਇੱਕ ਤਾਂ ਉਹਨਾਂ ਦਾ ਕਾਰਨ ਹੁੰਦਾ ਸੀਗਾ ਕਿ ਉਹ ਪੈਦਲ ਬਹੁਤ ਜ਼ਿਆਦਾ ਚੱਲਦੇ ਸੀਗੇ ਉਸ ਟਾਈਮ, ਕਿਉਂਕਿ ਗੱਡੀਆਂ, ਸਕੂਟਰ, ਮੋਟਰਸਾਈਕਲ ਨਹੀਂ ਹੁੰਦੇ ਸੀਗੇ। ਅੱਜ ਦਾ ਤਾਂ ਇਸ ਤਰ੍ਹਾਂ ਦਾ ਟਾਈਮ ਆ ਗਿਆ ਵਾ, ਮੀਨਸ ਘਰ ਦੇ ਉਨੇ ਮੈਂਬਰ ਨਹੀਂ ਹੁੰਦੇ ਜਿੰਨੇ ਉਹਨਾਂ ਕੋਲ ਮੀਨਸ ਸਾਧਨ ਹੋ ਗਏ ਵੇ ਗੱਡੀਆਂ ਦੇ। ਜਿਵੇਂ ਮੰਨ ਲਓ ਅਸੀਂ ਛੋਟੇ ਬੱਚੇ ਤੋਂ ਸਟਾਰਟ ਕਰ ਲੈਂਦੇ ਆ ਨਾ, ਛੋਟਾ ਜਿਹਾ ਬੱਚਾ ਏ, ਉਹਨੂੰ ਸਾਈਕਲ ਲੈ ਦਿੰਦੇ। ਛੋਟਾ ਜਿਹਾ ਸਾਈਕਲ ਵੀ ਅੱਜ ਬਹੁਤ ਤਰ੍ਹਾਂ ਦੀ ਵੈਰਾਈਟੀ ਆ ਗਈ ਵੀ ਕੰਪਨੀਆਂ ਇਸ ਤਰ੍ਹਾਂ ਦੇ ਸਾਈਕਲ ਬਣਾਉਣ ਲੱਗ ਗਈਆਂ, ਅਟਰੈਕਸ਼ਨ ਕਰਦੇ ਬੱਚਿਆਂ ਨੂੰ ਆਪਣੇ ਵੱਲ, ਜਿਹੜੇ ਖਿੱਚਦੇ ਨੇ, ਵਧੀਆ ਵਧੀਆ ਬੜੇ ਸੋਹਣੇ ਤਰੀਕੇ ਨਾਲ ਮਤਲਬ ਤਿਆਰ ਕਰਕੇ ਦਿੰਦੇ ਬੱਚਿਆਂ ਨੂੰ, ਐਨ ਕਿ ਬੱਚੇ ਉੱਧਰ ਨੂੰ ਜਾਵੇ, ਹਨਾ? ਚਲੋ ਉਹ ਤਾਂ ਠੀਕ ਹੈ ਜੀ ਬੱਚਿਆਂ ਦੀ ਗੱਲ। ਬੱਚਾ ਥੋੜਾ ਜਿਹਾ ਵੱਡਾ ਹੋ ਜਾਂਦਾ ਹੈ ਜੀ, ਤਾਂ ਉਹਨੂੰ ਲੈ ਦਿੰਦੇ ਸਾਈਕਲ। ਉਸ ਤੋਂ ਥੋੜਾ ਜਿਹਾ ਵੱਡਾ ਹੋ ਜਾਂਦਾ ਤਾਂ ਆ ਜਾਂਦਾ ਜੀ ਮੋਟੇ ਟਾਇਰਾਂ ਵਾਲਾ ਸਾਈਕਲ। ਉਸ ਤੋਂ ਥੋੜਾ ਜਿਹਾ ਹੋਰ ਵੱਡਾ ਹੋ ਜਾਂਦਾ ਤਾਂ ਜੀ ਉਹਦੇ ਕੋਲ ਆ ਜਾਂਦਾ ਮੋਟਰਸਾਈਕਲ ਜਾਂ ਐਕਟਿਵਾ ਜਾਂ ਬੁਲਟ ਵਗੈਰਾ, ਮੀਨਸ ਬਹੁਤ ਤਰ੍ਹਾਂ ਦੀ ਵੈਰਾਈਟੀ ਹੈ। ਉਸ ਤੋਂ ਥੋੜਾ ਹੋਰ ਵੱਡਾ ਹੋ ਜਾਂਦਾ, ਵੀਹ ਪੱਚੀ ਦੇ ਗੇੜ 'ਚ ਬੱਚਾ ਆ ਜਾਂਦਾ, ਮਤਲਬ ਉਸ ਉਮਰ ਵਿੱਚ ਉਹ ਲੈ ਲੈਂਦਾ, ਜ਼ਿਆਦਾ ਉਹਨੂੰ ਹੋ ਜਾਂਦਾ ਫੋਰ ਵੀਲ, ਜਿਵੇਂ ਲੰਡੀ ਜੀਪ ਹੋ ਗਈ, ਥਾਰ ਹੋ ਗਈ, ਸਕੋਰਪੀਓ ਹੋ ਗਈ, ਕੁਝ ਵੀ ਹੋਵੇ। ਮੀਨਸ ਘਰ ਦੇ ਮੈਂਬਰਾਂ ਕੋਲ ਇੰਨੀਆਂ ਜ਼ਿਆਦਾ ਗੱਡੀਆਂ ਆ ਗਈਆਂ ਕਿ ਉਹ ਚੌਂਕ ਤੱਕ ਵੀ ਮਾੜਾ ਜਿਹਾ ਜਾਣਾ ਹੋਵੇ ਨਾ, ਤਾਂ ਉਹ ਕਿੱਕ ਮਾਰਦੇ, ਸੈਲਫ ਮਾਰਦੇ, ਚਲੋ ਜੀ। ਮਤਲਬ ਅਸੀਂ ਤੁਰਨੇ ਨੂੰ ਇੰਨੀ ਜ਼ਿਆਦਾ ਹੁਣ ਪਹਿਲ ਨਹੀਂ ਦਿੰਦੇ ਹੈਗੇ ਕਿ ਆਪਣਾ ਸਾਡੇ ਕੋਲ ਇਹ ਹੈ ਜੀ, ਚਲੋ ਸਾਧਨ ਖੜਿਆ ਵਾ ਜੀ, ਦੋ ਮਿੰਟ ਲੱਗਣੇ ਤੇ ਕੰਮ ਕਰਕੇ ਵਾਪਸ ਆ ਜਾਣਾ। ਤੇ ਉਸੇ ਹਿਸਾਬ ਨਾਲ ਸਾਡੀਆਂ bimaariyaan ਵੀ ਵੱਧ ਗਈਆਂ ਹੈ ਨਾ। ਇਹ ਅਸੀਂ ਆਪ ਅਸੀਂ ਗਲ ਲਿਆ ਵਾ ਆਪਣੇ ਸਿਰ, ਇਹ ਆਪ ਅਸੀਂ ਮਤਲਬ ਜਿਹੜੀ ਘੰਟੀਆਂ ਹੈ ਨਾ, ਇਹ ਗਲੇ 'ਚ ਆਪ ਵਜਾਈ ਮੀਆਂ ਅਸੀਂ। ਇਹ ਸਾਡੇ ਬਜ਼ੁਰਗ ਐਦਾਂ ਕਰਦੇ ਸੀਗੇ ਕਿ ਉਹ ਤੁਰਦੇ ਤੁਰਦੇ ਉਹਨਾਂ ਨੇ ਕਿੰਨਾ ਕਿੰਨਾ ਲੰਬਾ ਸਫ਼ਰ ਉਹ ਕਰ ਲੈਂਦੇ ਸੀਗੇ ਪੈਦਲ, ਤੇ ਵਧੀਆ ਸੀਗੇ, ਉਹਨਾਂ ਦੀਆਂ ਸਿਹਤਾਂ ਵੀ ਉਸੇ ਹਿਸਾਬ ਨਾਲ ਸੀਗੀਆਂ। ਤੇ ਅੱਜ ਕੱਲ ਮਤਲਬ ਸਾਡੇ ਬਜ਼ੁਰਗ ਜਿਵੇਂ ਨੱਬੇ ਸਾਲ, ਸੌ ਸਾਲ ਜਿਉਂਦੇ ਸੀਗੇ, ਤੇ ਅੱਜ ਕੱਲ ਤਾਂ ਮਸੀਂ ਕੋਈ ਸੱਠ ਸੱਤਰ ਪੁੱਜ ਜਾਵੇ ਉਹੀ ਬਹੁਤ ਹੈ। ਮਤਲਬ ਤੀਹ ਸਾਲ ਦੇ ਬਾਅਦ ਚੋਂ ਤਾਂ ਵੈਸੇ ਵੀ bimaariyaan ਲੱਗ ਜਾਂਦੀਆਂ ਘੇਰਨ। ਸਾਡਾ ਕਿਆ ਕਰੀਏ, ਖਾਣ ਪੀਣ ਵੀ ਉੱਦਾਂ ਦਾ ਹੋ ਗਿਆ ਵਾ, ਤੇ ਦੂਜਾ ਅਸੀਂ ਆਪਣਾ ਸਾਧਨ ਵੀ ਸਾਡੇ ਕੋਲ ਇੰਨੇ ਜ਼ਿਆਦਾ ਹੋ ਗਏ ਵੇ ਕਿ ਅਸੀਂ ਤੁਰਨ ਨੂੰ ਜ਼ਿਆਦਾ ਅਹਿਮੀਅਤ ਨਹੀਂ ਦਿੰਦੇ ਹੈਗੇ, ਜਦ ਕਿ ਤੁਰਨਾ ਸਭ ਤੋਂ ਸਸਤਾ ਤੇ ਸਭ ਤੋਂ ਬੈਸਟ ਮੀਨਸ ਐਕਸਰਸਾਈਜ਼ ਹੈ ਇਹ, ਜਿੰਨਾ ਅਸੀਂ ਤੁਰ ਸਕਦੇ ਆ, ਹੈਨਾ? ਤੇ ਇਹੀ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ ਕਿ ਅਸੀਂ ਕੀ ਅਸੀਂ ਤੁਰਨ ਨੂੰ ਇੰਨੀ ਪਹਿਲ ਦਿੰਦੇ ਆ ਜਾਂ ਅਸੀਂ ਆਪਣੇ ਮਤਲਬ ਮੋਟਰਸਾਈਕਲਾਂ, ਗੱਡੀਆਂ ਨੂੰ ਜ਼ਿਆਦਾ ਪਹਿਲ ਕਰਦੇ ਆ, ਹੈਨਾ? ਗੱਡੀਆਂ ਵਿੱਚ ਏਸੀ ਲੱਗੇ ਹੁੰਦੇ, ਬਾਹਰ ਨਿਕਲਣ ਦਾ ਕੋਈ ਚਾਂਸ ਨਹੀਂ ਹੈ, ਏਸੀ 'ਚ ਬੈਠੇ ਰਹੋ। ਤਾਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ, ਕਿਹਦੇ ਘਰ ਵਿੱਚ ਕਿੰਨੇ ਸਾਧਨ ਹੈ। ਤਾਂ ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਏ, ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਚਲੋ ਹੁਣ ਤੁਹਾਨੂੰ ਅਸੀਂ ਨਵੀਂ ਵੀਡੀਓ ਵਿੱਚ ਮਿਲਦੇ ਹਾਂ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।